ਬਿਲਕੁਲ ਜੀ, ਜਿਸ ਤਰ੍ਹਾਂ ਮੈਂ ਸ਼ੁਕਰਗੁਜ਼ਾਰ ਹਾਂ ਮੇਰੇ ਅਕਾਲ ਪੁਰਖ ਦਾ, ਸੱਚੇ ਪਾਤਸ਼ਾਹ ਦਾ, ਧੰਨ ਧੰਨ ਬਾਬਾ ਰਾਮ ਜੋਗੀ ਪੀਰ ਜੀ ਦਾ। ਮੈਂ ਸ਼ੁਕਰਗੁਜ਼ਾਰ ਹਾਂ ਹਰ ਉਸ ਇਨਸਾਨ ਦਾ, ਹਰ ਉਸ ਜੀ ਦਾ, ਹਰ ਉਸ ਦੋਸਤ ਦਾ, ਹਰ ਉਸ ਮਿੱਤਰ ਦਾ, ਚਹਿਲ ਭਾਈਚਾਰੇ ਦਾ ਤੇ ਮੇਰੀ ਪੋਸਟ ਟੀਮ ਦਾ, ਜਿਹੜੇ ਨੌਜਵਾਨਾਂ ਨੇ ਦਿਨ ਰਾਤ ਇੱਕ ਕਰਕੇ ਮੇਰੇ ਲਈ ਮਿਹਨਤ ਕੀਤੀ ਆ। ਇਹ ਜਿਹੜੀ ਜਿੱਤ ਆ, ਇਹ ਜਿੱਤ ਮੇਰੇ ਪਿਤਾ ਸਰਦਾਰ ਸੁਖਦੇਵ ਸਿੰਘ ਭੋਪਾਲ ਦੀ ਜਿੱਤ ਆ, ਕਿਉਂਕਿ ਜਿਨ੍ਹਾਂ ਨੇ ਮੇਰੇ 'ਚ ਇਸ ਤਰ੍ਹਾਂ ਦਾ ਮੈਨੂੰ ਬਣਾਇਆ ਇਨਸਾਨ, ਮੇਰੇ 'ਚ ਇਮਾਨਦਾਰੀ, ਮੈਨੂੰ ਸੰਘਰਸ਼ ਕਰਨ ਲਈ ਸਪੋਰਟਸਮੈਨਸ਼ਿਪ, ਹਰ ਮੁਸੀਬਤ ਦੇ ਨਾਲ ਸੱਚੇ ਦਿਲੋਂ ਲੜਨ ਦੀ ਸਿੱਖਿਆ ਜਿਹੜੀ ਮੇਰੇ 'ਚ ਕੁੱਟ-ਕੁੱਟ ਕੇ ਭਰੀ ਆ। ਜਿਹੜੀ ਇਹ ਜਿੱਤ ਆ, ਇਹ ਜਿੱਤ ਹਰ ਉਸ ਮਾਂ ਦੀ, ਹਰ ਉਸ ਭੈਣ ਦੀ ਤੇ ਹਰ ਉਸ ਵੀਰ ਦੀ ਤੇ ਹਰ ਉਸ ਬਜ਼ੁਰਗ ਦੀ, ਜਿਸ ਨੇ ਮੇਰੇ ਲਈ ਦੁਆਵਾਂ ਕੀਤੀਆਂ, ਜਿਸ ਨੇ ਦਿਨ ਰਾਤ ਇੱਕ ਕਰਕੇ ਗਲੀ ਗਲੀ ਜਾ ਕੇ ਪੂਰੀ ਰਾਤ ਤੱਕ ਮੇਰੇ ਲਈ ਦਿਨ ਰਾਤ ਇੱਕ ਕਰਕੇ ਵੋਟਾਂ ਮੰਗੀਆਂ। ਜਿਹੜੀ ਇਹ ਜਿੱਤ ਹੈ, ਮੇਰੀ ਪਾਰਟੀ ਦੀ ਜਿੱਤ ਹੈ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਦੀ ਜਿੱਤ ਹੈ, ਜਿਹਨੇ ਇੱਕ ਭਰੋਸਾ ਕਰਕੇ ਮਾਨਸਾ ਛਡਾ ਕੇ ਬੁਢਲਾਡੇ ਭੇਜਿਆ, ਜਿਨ੍ਹਾਂ ਨੂੰ ਯਕੀਨ ਸੀ ਕਿ ਅਕਾਲੀ ਦਲ ਦੇ ਗੜ੍ਹ 'ਚ ਜਾ ਕੇ ਸਾਹਨਾ ਲਾ ਸਕਦਾ। ਇਹ ਜਿਹੜੀ ਜਿੱਤ ਆ, ਇਹ ਜਿੱਤ ਸਾਰੇ ਉਹਨਾਂ ਲੋਕਾਂ ਨੂੰ ਆ ਮੇਰੇ ਵੱਲੋਂ, ਜਿਨ੍ਹਾਂ ਨੇ ਇਹ ਮੇਰੇ ਤੇ ਮਿਹਰ ਕਰੀ ਆ। ਬਸ ਪ੍ਰਮਾਤਮਾ ਮੈਨੂੰ ਹੀ ਕਹਿਣਾਗਾ ਕਿ ਉੱਚੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਅਕਾਲ ਪੁਰਖ ਮੈਨੂੰ, ਸੱਚੇ ਪਾਤਸ਼ਾਹ ਮੈਨੂੰ, ਮੇਰੀ ਟੀਮ ਨੂੰ ਇੰਨੀ ਕੁ ਤਾਕਤ ਦੇਵੇ, ਇੰਨਾ ਕੁ ਹੌਸਲਾ ਦੇਵੇ ਕਿ ਮੈਂ ਲੋਕਾਂ ਦੀ ਲੜਾਈ ਸੱਚੇ ਮਨੋਂ ਇਮਾਨਦਾਰੀ ਨਾਲ ਲੜ ਸਕਾਂ। ਉਹਨਾਂ ਵੱਲੋਂ ਦਿੱਤੀ ਹੋਈ ਤਾਕਤ ਉਹਨਾਂ ਦੇ।